15 ਅਗਸਤ 1947 ਚ ਬਟਵਾਰੇ ਤੋਂ ਬਾਅਦ ਦੇਸ਼ ਦੇ ਲੋਕਾਂ ਲਿਆ ਆਜ਼ਾਦੀ ਦੀ ਖੁੱਲੀ ਫਿਜ਼ਾ ਚ ਸਾਹ। ਜ਼ਿਲ੍ਹਾ ਗੁਰਦਾਸਪੁਰ ਅਤੇ ਪਠਾਨਕੋਟ 2 ਦਿਨ ਤੱਕ ਰਿਹਾ ਪਾਕਿਸਤਾਨ ਦਾ ਹਿੱਸਾ। 17 ਅਗਸਤ ਨੂੰ ਜ਼ਿਲ੍ਹਾ ਗੁਰਦਾਸਪੁਰ ਅਤੇ ਪਠਾਨਕੋਟ ਬਣੇ ਭਾਰਤ ਦਾ ਹਿੱਸਾ। ਜਸਟਿਸ ਮੇਹਰਚੰਦ ਦੇ ਪ੍ਰਯਾਸਾਂ ਸਦਕਾ ਦੋਹੇ ਜ਼ਿਲ੍ਹੇ ਹੋਏ ਭਾਰਤ 'ਚ ਸ਼ਾਮਲ। ਅੰਗਰੇਜ਼ਾਂ ਦੀ ਗੁਲਾਮੀ ਤੋਂ ਬਾਅਦ ਜਦ ਅੰਗਰੇਜ਼ ਭਾਰਤ ਛੱਡ ਕੇ ਗਏ ਤਾਂ ਭਾਰਤ ਨੂੰ ਦੋ ਹਿੱਸਿਆਂ 'ਚ ਵੰਡ ਗਏ ਅਤੇ ਉਸ ਵੇਲੇ ਭਾਰਤ ਦੇ ਹਿੱਸੇ 'ਚੋਂ ਨਿਕਲਿਆ ਪਾਕਿਸਤਾਨ ਅਤੇ ਇਸ ਬਟਵਾਰੇ ਤੋਂ ਬਾਅਦ ਭਾਰਤ ਦੇ ਲੋਕਾਂ ਆਜ਼ਾਦੀ ਦੀ ਖੁੱਲੀ ਫਿਜ਼ਾ 'ਚ ਸਾਹ ਲਿਆ ਸੀ, ਪਰ ਭਾਰਤ ਦੇ ਦੋ ਸਰਹੱਦੀ ਜ਼ਿਲ੍ਹੇ ਜ਼ਿਲ੍ਹਾ ਗੁਰਦਾਸਪੁਰ ਅਤੇ ਪਠਾਨਕੋਟ ਭਾਰਤ ਪਾਕਿਸਤਾਨ 'ਚ ਹੋਈ ਵੰਡ ਤੋਂ ਬਾਅਦ ਪਾਕਿਸਤਾਨ 'ਚ ਚਲੇ ਗਏ ਸਨ, ਜਿਸ ਦੇ ਬਾਅਦ ਉਸ ਵੇਲੇ ਪਠਾਨਕੋਟ ਦੇ ਜੰਮਪਲ ਜਸਟਿਸ ਮੇਹਰਚੰਦ ਵੱਲੋਂ ਇਸ ਪਾਸੇ ਪ੍ਰਯਾਸ ਕੀਤੇ ਗਏ ਅਤੇ 2 ਦਿਨ ਬਾਅਦ ਜ਼ਿਲ੍ਹਾ ਗੁਰਦਾਸਪੁਰ ਅਤੇ ਪਠਾਨਕੋਟ ਨੂੰ ਭਾਰਤ ਦੇ ਨਾਲ ਜੋੜਿਆ ਗਿਆ। ਇਸ ਸਬੰਧੀ ਜਦ ਸਰਹੱਦੀ ਖੇਤਰ ਦੇ ਲੋਕਾਂ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਉਸ ਵੇਲੇ ਉਹ ਛੋਟੇ ਸਨ, ਪਰ ਅੱਜ ਵੀ ਉਹਨਾਂ ਨੂੰ ਉਸ ਵੇਲੇ ਦਾ ਮੰਜ਼ਰ ਯਾਦ ਹੈ, ਕਿਸ ਤਰ੍ਹਾਂ ਲੋਕ ਇੱਕ ਦੂਜੇ ਦੇ ਦੁਸ਼ਮਣ ਬਣੇ ਪਏ ਸੀ। ਉਹਨਾਂ ਦੱਸਿਆ ਕਿ ਭਾਰਤ ਪਾਕਿਸਤਾਨ ਦੀ ਵੰਡ ਵੇਲੇ ਜ਼ਿਲ੍ਹਾ ਗੁਰਦਾਸਪੁਰ ਅਤੇ ਪਠਾਨਕੋਟ ਪਾਕਿਸਤਾਨ 'ਚ ਚਲੇ ਗਏ ਸਨ ਅਤੇ ਉਸ ਵੇਲੇ ਪਠਾਨਕੋਟ ਦੇ ਰਹਿਣ ਵਾਲੇ ਜਸਟਿਸ ਮੇਹਰ ਚੰਦ ਨੇ ਉਪਰਾਲਾ ਕਰ ਦੋਹਾਂ ਜ਼ਿਲ੍ਹਿਆਂ ਨੂੰ ਵਾਪਸ ਭਾਰਤ ਦਾ ਹਿੱਸਾ ਬਣਾਇਆ ਸੀ, ਜਿਸ ਦੀ ਜਾਣਕਾਰੀ ਉਹਨਾਂ ਨੂੰ ਰੇਡੀਓ ਤੇ ਹੋਈ ਅਨਾਉਂਸਮੈਂਟ ਤੋਂ ਮਿਲੀ। ਦੂਜੇ ਪਾਸੇ ਜਦ ਜਸਟਿਸ ਮੇਹਰਚੰਦ ਦੇ ਪਰਿਵਾਰ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਸਾਨੂੰ ਮਾਣ ਹੈ, ਅਸੀਂ ਉਸ ਪਰਿਵਾਰ ਦਾ ਹਿੱਸਾ ਹਾਂ ਜਿਨ੍ਹਾਂ ਸਾਨੂੰ ਪਾਕਿਸਤਾਨ ਤੋਂ ਵਾਪਸ ਲਿਆ, ਭਾਰਤ ਦੇਸ਼ ਦਾ ਹਿੱਸਾ ਬਣਾਇਆ। ਉਹਨਾਂ ਦੱਸਿਆ ਕਿ ਬਟਵਾਰੇ ਵੇਲੇ ਗੁਰਦਾਸਪੁਰ ਅਤੇ ਪਠਾਨਕੋਟ ਜ਼ਿਲ੍ਹਾ ਪਾਕਿਸਤਾਨ 'ਚ ਚਲੇ ਗਏ ਸਨ, ਪਰ ਮੇਰੇ ਦਾਦਾ ਜੀ ਜਸਟਿਸ ਮੇਹਰ ਚੰਦ ਨੇ ਉਪਰਾਲਾ ਕਰ 2 ਦਿਨ ਬਾਅਦ ਦੋਹਾਂ ਜ਼ਿਲ੍ਹਿਆਂ ਨੂੰ ਭਾਰਤ ਦਾ ਹਿੱਸਾ ਬਣਾਇਆ ਸੀ, ਜਿਸ ਦੀ ਸੂਚਨਾ ਲੋਕਾਂ ਨੂੰ ਰੇਡੀਓ ਰਾਹੀਂ ਅਨਾਉਂਸਮੈਂਟ ਕਰ ਦਿੱਤੀ ਗਈ ਸੀ।
ਮੇਰਾ ਨਾਮ ਰਤਨ ਚੰਦ ਹੈ ਜੀ। ਜਦੋਂ 15 ਅਗਸਤ ਨੂੰ ਹਿੰਦੁਸਤਾਨ ਆਜ਼ਾਦ ਹੋਇਆ ਤੇ ਹਿੰਦੁਸਤਾਨ ਤੇ ਪਾਕਿਸਤਾਨ ਬਣ ਗਿਆ ਹੈ। ਤੇ ਪਾਕਿਸਤਾਨ ਬਣਨ ਨਾਲ ਸਾਡਾ ਏਰੀਆ ਜਿਹੜਾ, ਇਹ 2.5 ਦਿਨ ਪਾਕਿਸਤਾਨ ਨਾਲ ਰੇਡੀਓ ਬੋਲਦਾ ਰਿਹਾ ਕਿ ਇਹ ਪਾਕਿਸਤਾਨ ਹੈ। 2.5 ਦਿਨ ਬਾਅਦ ਫਿਰ ਇਹ ਆਜ਼ਾਦ ਹੋਇਆ, ਇੰਡੀਆ 'ਚ ਆਇਆ। ਰੇਡੀਓ ਤੇ ਅਨਾਉਂਸਮੈਂਟ ਹੋਈ ਸੀ, ਕੋਈ ਪਠਾਨਕੋਟ ਦਾ ਮੇਹਰ ਚੰਦ ਹਾ, ਉਹਨੇ ਇਸ ਚੀਜ਼ ਦਾ ਪੁਆਇੰਟ ਚੁੱਕਿਆ ਹਾ ਭਈ ਇਹ ਗੁਰਦਾਸਪੁਰ ਡਿਸਟ੍ਰਿਕਟ ਹੈ ਜਿਹੜਾ, ਇਹ ਪਾਕਿਸਤਾਨ 'ਚ ਨਹੀਂ ਜਾਣਾ ਚਾਹੀਦਾ, ਇੰਡੀਆ 'ਚ ਰਹਿਣਾ ਚਾਹੀਦਾ। ਫਿਰ ਇਹ 17 ਅਗਸਤ ਨੂੰ ਰੇਡੀਓ ਤੇ ਅਨਾਉਂਸਮੈਂਟ ਹੋਈ ਸੀ।
ਭਈ ਇਹ ਏਰੀਆ ਹਿੰਦੁਸਤਾਨ ਦਾ ਹੈ, ਪਠਾਨਕੋਟ ਤਹਿਸੀਲ, ਡਿਸਟ੍ਰਿਕਟ ਗੁਰਦਾਸਪੁਰ, ਇਹ ਹਿੰਦੁਸਤਾਨ ਦਾ ਏਰੀਆ। ਫਿਰ ਇਹ 17 ਤਰੀਕ ਨੂੰ, 17 ਅਗਸਤ ਨੂੰ ਮੰਨਿਆ ਗਿਆ ਹਾ ਕਿ ਇਹ ਤਹਿਸੀਲ ਹੈ ਜਿਹੜੀ, ਇਹ ਇੰਡੀਆ ਨਾਲ ਰਹੇਗੀ।
ਪਾਪਾ ਜੀ, ਉਸ ਵੇਲੇ ਤੁਸੀਂ ਛੋਟੇ ਹੋਣੇ ਹੋ ਕੋਈ?
ਹਾਂਜੀ।
ਉਸ ਵੇਲੇ ਦਾ ਸਮਾਂ ਕਿੱਦਾਂ ਦਾ ਸੀਗਾ, ਦੌਰ ਕਿੱਦਾਂ ਦਾ ਸੀਗਾ ਉਸ ਵੇਲੇ?
ਸਮਾਂ ਉਹਲੇ ਜੀ ਬੜਾ ਖਰਾਬ ਹਾ। ਇੱਕ ਦੂਜੇ ਦੇ ਦੁਸ਼ਮਣ ਬਣੇ ਦੇ ਹੇ, ਹਿੰਦੂ ਮੁਸਲਮਾਨ, ਸਿੱਖ ਮਾਰ ਦਿੰਦੇ ਹੇ ਹਿੰਦੂ ਮੁਸਲਮਾਨਾਂ ਨੂੰ ਤੇ ਮੁਸਲਮਾਨ ਹਿੰਦੂਆਂ ਨੂੰ।
ਤੁਸੀਂ ਵੀ ਉਸ ਤਸ਼ੱਦਦ ਦਾ ਸ਼ਿਕਾਰ ਹੋਏ ਸੀ? ਤੁਹਾਡਾ ਪਰਿਵਾਰ ਵੀ ਹੋਇਆ?
ਹਾਂ, ਹੋਇਆ ਹਾ। ਤਸ਼ੱਦਦਾਂ ਚੱਲੀਆਂ ਹੀਆਂ ਉਹਲੇ, ਪਰ ਮੈਂ ਉਸਲੇ ਛੋਟਾ ਹਾਂ। ਵੱਡਿਆਂ ਨੂੰ ਪਤਾ ਹੈ, ਮੇਰੇ ਮਾਂ ਪਿਓ ਨੂੰ ਪਤਾ ਹੈ। ਹੁਣ ਮਾਂ ਪਿਓ ਤੇ ਨਹੀਂ ਹੈ, ਉਹਨਾਂ ਨੇ ਮੁਸੀਬਤਾਂ ਝੱਲੀਆਂ ਹੀਆਂ।
मेरा नाम राजीव कृष्ण महाजन है। मैं जस्टिस मेहरचंद महाजन का ग्रैंडसन हूँ और उन्होंने बड़ा एफर्ट करके, काफ़ी जोर लगा के इसको गुरदासपुर डिस्ट्रिक्ट और पठानकोट को 2.5 दिन के बाद उन्होंने इसको आज़ाद कराया था, मतलब 1947 में।
ਸਰ, ਇਹ ਜਿਹੜੇ ਇਹ ਪਠਾਨਕੋਟ ਗੁਰਦਾਸਪੁਰ ਕੀ ਜਦੋਂ 15 ਅਗਸਤ ਨੂੰ ਦੇਸ਼ ਆਜ਼ਾਦ ਹੋਇਆ ਸੀ, ਕੀ ਇਹ ਪਾਕਿਸਤਾਨ ਦਾ ਹਿੱਸਾ ਸੀਗਾ?
हाँ जी, ये जो पठानकोट डिस्ट्रिक्ट और पठानकोट गुरदासपुर डिस्ट्रिक्ट, ये पाकिस्तान का हिस्सा था।
ਤੇ ਕਿੰਨੀ ਦੇਰ ਬਾਅਦ ਆਜ਼ਾਦੀ ਮਿਲੀ?
ये 2.5 दिन के बाद इन्होंने इसको इंडिया में लाए थे।
ਸਰ, ਕੋਈ ਅਨਾਉਂਸਮੈਂਟ ਵੀ ਉਸ ਸਮੇਂ ਹੋਈ ਸੀਗੀ?
हाँ जी, अनाउंसमेंट हुई थी। तब उन्होंने जो थे, नेहरू जी ने अनाउंसमेंट की थी कि ये 2.5 दिन के बाद ये आए।